ਆਈਟੀਆਈ ਕਰਨ ਦਾ ਪੈਂਦਾ ਹੈ ਮੁੱਲ। ਅੱਜ ਤੁਹਾਨੂੰ ਦਿਖਾਲਦੇ ਹਾਂ ਆਈਟੀਆਈ ਨਵਾਂ ਸ਼ਹਿਰ ਵਿੱਚ ਸ਼ਮੀ ਵਰਮਾ ਜੀ, ਜੋ ਬਿਜਲੀ ਬੋਰਡ 'ਚ ਕੰਮ ਕਰਦੇ ਆ, ਆਪਣਾ ਸਰਟੀਫਿਕੇਟ ਲੈਣ ਆਏ ਸੀ। ਉਹਨਾਂ ਵੱਲੋਂ ਦਿੱਤੇ ਵਿਚਾਰ, ਉਹਨਾਂ ਦਾ ਆਇਆਂ ਦਾ ਵੀ ਮਾਨ ਸਨਮਾਨ ਕੀਤਾ ਗਿਆ ਤੇ ਪ੍ਰਿੰਸੀਪਲ ਸਾਹਿਬ ਨੇ ਉਹਨਾਂ ਨਾਲ ਵਿਚਾਰ ਸਾਂਝੇ ਕੀਤੇ। ਆਓ ਤੁਹਾਨੂੰ ਦਿਖ- ਸੁਣਾਉਂਦੇ ਹਾਂ ਸ਼ਮੀ ਵਰਮਾ, ਜੋ ਬਿਜਲੀ ਬੋਰਡ 'ਚ ਸੜੋਏ ਆਈਟੀਆਈ ਸਰਟੀਫਿਕੇਟ ਨਾਲ ਲੱਗੇ ਹੋਏ ਆ, ਤੇ ਉਹਨਾਂ ਨੇ ਕੀ ਵਿਚਾਰ ਦਿੱਤੇ। ਆਓ ਚੱਲਦੇ ਹਾਂ ਆਈਟੀਆਈ ਨਵਾਂ ਸ਼ਹਿਰ। ਆਈਟੀਆਈ ਨਵਾਂ ਸ਼ਹਿਰ, ਓਮਕਾਰ ਸਿੰਘ। ਵੈਸੇ ਤਾਂ ਮੈਂ ਸੇਵਾਦਾਰ ਹੀ ਹਾਂ, ਕੁਰਸੀ ਹੈ ਪ੍ਰਿੰਸੀਪਲ। ਬੜੀ ਖੁਸ਼ੀ ਹੋਈ ਅੱਜ ਸਾਡੇ ਵਿਚਕਾਰ ਸ਼ਮੀ ਵਰਮਾ ਜੀ ਪਹੁੰਚੇ ਆ, ਜਿਨ੍ਹਾਂ ਨੇ ਅਹ, ਨਵਾਂ ਸ਼ਹਿਰ ਤੋਂ ਆਈਟੀਆਈ ਕੀਤੀ ਸੀ।
Yes sir.
ਅਹ, ਆਪਾਂ ਇਹਨਾਂ ਕੋਲੋਂ ਜਾਣਨਾ ਚਾਹਾਂਗੇ ਇਹਨੀ ਕਦੋਂ ਆਈਟੀਆਈ ਕੀਤੀ, ਕਿਹੜੀ ਆਈਟੀਆਈ ਕੀਤੀ, ਇਹਨਾਂ ਨੂੰ ਕੀ ਕੀ ਫਾਇਦਾ ਹੋਇਆ। ਅੱਜ ਸਾਡੇ ਕੋਲ ਸਰਟੀਫਿਕੇਟ ਲੈਣ ਆਏ ਆ ਤੇ ਮੈਂ ਚਾਹੂੰਗਾ ਥੋੜਾ ਕੈਮਰਾ ਲਾਗੇ ਕਰਕੇ ਇਹਨਾਂ ਨੂੰ ਅਹ, ਮੈਂ ਸਵਾਲ ਕਰਦਾ। ਸਰ, ਤੁਸੀਂ ਕਿਹੜੇ ਸਾਲ ਵਿੱਚ ਆਈਟੀਆਈ ਕੀਤੀ ਔਰ ਤੁਹਾਨੂੰ ਆਈਟੀਆਈ ਕਰਨ ਤੋਂ ਬਾਅਦ ਅ, ਕਿੰਨਾ ਸਮੇਂ ਬਾਅਦ ਗਵਰਨਮੈਂਟ ਜੌਬ ਵਿੱਚ ਆਏ ਤੁਸੀਂ?
ਸਰ, ਮੈਂ ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਤਿੰਨ ਚ ਵਾਇਰਮੈਨ ਟ੍ਰੇਡ ਦਲਵਾਰਾ ਸਰ, ਉਹ ਇਸ ਟਾਈਮ ਨਹੀਂ ਹੈਗੇ।
ਜੀ। ਵਾਹ ਜੀ।
ਸਰਦਾਰਾ।
ਤੇ ਹਾਂਜੀ, ਦਲਵਾਰਾ ਸਿੰਘ ਸੀਗੇ।
ਹਾਂਜੀ।
ਤੇ ਗਿੱਧਾ ਸਰ ਦੀ ਅਹ, ਉਹਨਾਂ ਨੇ ਮੈਨੂੰ ਗਾਈਡ ਕੀਤਾ ਤੇ ਵਾਇਰਮੈਨ ਦੇ ਵਿੱਚੋਂ ਮੈਨੂੰ ਬਿਆਸੀ ਪਰਸੈਂਟ ਨੰਬਰ ਸੀਗੇ ਮੇਰੇ।
ਜੀ। Very good.
But ਮੈਂ ਐਕਚੁਅਲੀ ਅਪਲਾਈ ਨਹੀਂ ਕਰ ਪਾਇਆ, ਮੇਰਾ ਆਪਣਾ ਕੰਮ ਵਧੀਆ ਸੀਗਾ, ਪਰ ਪ੍ਰਮਾਤਮਾ ਨੇ ਮੇਰੇ ਕਰਮਾਂ 'ਚ ਨੌਕਰੀ ਲਿਖੀ ਹੋਈ ਸੀ। ਇਹ ਸਿਰਫ ਆਈਟੀਆਈ ਦੀ ਬਦੌਲਤ ਆ।
ਬਿਲਕੁਲ।
ਦੋ ਹਜ਼ਾਰ ਵੀਹ ਚ ਲਾਕਡਾਊਨ ਲੱਗਾ ਤੇ ਮੈਂ ਅਪਲਾਈ ਕੀਤਾ ਤੇ ਮੇਰੇ ਪਹਿਲੇ ਨੰਬਰ ਲੱਗ ਗਿਆ ਜੀ।
Very good, very good.
ਤੇ ਹੁਣ ਮੈਂ ਕਪੂਰਥਲਾ ਰਹਿ ਕੇ ਆਇਆ ਜੀ ਸਾਢੇ ਚਾਰ ਸਾਲ।
ਜੀ।
ਤੇ ਹੁਣ ਮੈਂ ਨਵਾਂ ਸ਼ਹਿਰ ਆਈਟੀਆਈ ਦੇ ਨਵਾਂ ਸ਼ਹਿਰ ਹੀ ਮੈਨੂੰ ਅਹ, ਹੈਗਾ ਤੇ ਹੁਣ ਮੇਰੀ ਪੋਸਟਿੰਗ ਇਸ ਟਾਈਮ ਸੜੋਆ ਚਾਂਦਪੁਰ ਰੁੜਕੀ ਹੈ ਜੀ।
ਸੜੋਆ ਚਾਂਦਪੁਰ।
ਹਾਂਜੀ ਹਾਂਜੀ ਹਾਂਜੀ।
ਅਹ ਉੱਨੀ ਸੌ ਤਰਾਨਵੇਂ ਵਿੱਚ ਤੁਸੀਂ ਆਈਟੀਆਈ ਕੀਤੀ?
ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਤਿੰਨ।
ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਤਿੰਨ ਵਿੱਚ।
ਰਾਈਟ।
ਮੈਂ ਵੀ ਗੜਸ਼ੰਕਰ ਆਈਟੀਆਈ ਤੋਂ ਫਿਟਰ ਦੀ ਸਤਾਸੀ ਤੋਂ ਉਨਾਸੀ ਵਿੱਚ ਆਈਟੀਆਈ ਕੀਤੀ ਸੀ ਔਰ ਮੈਂ ਸਤਾਰਾਂ ਸਾਲ ਪ੍ਰਾਈਵੇਟ ਜੌਬ ਕੀਤੀ।
ਰਾਈਟ
ਉਸ ਤੋਂ ਬਾਅਦ ਮੈਨੂੰ ਸਤਾਰਾਂ ਸਾਢੇ ਸਤਾਰਾਂ ਸਾਲ ਨਵਾਂ ਸ਼ਹਿਰ ਆਈਟੀਆਈ ਵਿੱਚ ਐਜ ਏ ਮੈਂ ਇੰਸਟ੍ਰਕਟਰ, ਫਿਰ ਟ੍ਰੇਨਿੰਗ ਅਫਸਰ, ਤੇ ਮੈਂ ਸੱਤ ਤਰੀਕ ਤੋਂ ਹੁਣ ਮੈਂ ਜੁਆਇਨ ਕੀਤਾ ਐਜ ਏ ਪ੍ਰਿੰਸੀਪਲ। ਮੈਂ ਵੀ ਇੱਕ ਆਈਟੀਆਈ ਹੋਲਡਰ ਹਾਂ। ਫਿਟਰ ਦੀ ਆਈਟੀਆਈ ਮਾਨਯੋਗ ਚਰਨ ਸਿੰਘ ਜੀ ਅ, ਲਸਾੜੀ, ਉਹਨਾਂ ਕੋਲ ਮੈਂ ਕੀਤੀ ਸੀ ਗੜ੍ਹਸ਼ੰਕਰ ਤੋਂ। ਜਿਹੜੇ ਸਰ ਵੀਡੀਓ ਬਣਾ ਰਹੇ ਆ, ਸਿੰਦਰ ਜੀ ਸਿੰਘਾ ਜੀ, ਇਹਨਾਂ ਨੇ ਵੀ ਮਸ਼ੀਨਿਸਟ ਦੀ ਆਈਟੀਆਈ ਗੜ੍ਹਸ਼ੰਕਰ ਤੋਂ ਕੀਤੀ, ਮੇਰੇ ਕਲਾਸ ਫੈਲੋ ਤੇ ਮੇਰੇ ਬ੍ਰਦਰ ਵੀ ਆ, ਇੱਕੋ ਹੀ ਗੋਤੀ ਹਾਂ ਅਸੀਂ। ਤੇ ਅ, ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਆਈਟੀਆਈ ਦੀ ਵੈਲਿਊ ਜਿਹੜੀ ਆ, ਉਹ ਇਸ ਕੁਰਸੀ ਤੱਕ ਲੈ ਕੇ ਆ ਸਕਦੀ ਤੁਹਾਨੂੰ। ਪ੍ਰਿੰਸੀਪਲ ਦੀ ਕੁਰਸੀ ਤੇ ਅਗਰ ਮੈਨੂੰ ਬਿਠਾਇਆ ਅੱਜ, ਵੈਸੇ ਤਾਂ ਮੈਂ ਸੇਵਾਦਾਰ ਹਾਂ, ਇਹ ਕੁਰਸੀ ਪ੍ਰਿੰਸੀਪਲ ਆ, ਇਹਨੇ ਕੰਮ ਕਰਵਾਉਣੇ। ਔਰ ਜਿੰਨੇ ਵੀ ਅ, ਸੱਜਣ ਸੁਣ ਰਹੇ ਆ, ਅ, ਤੁਹਾਡੇ ਸਾਹਮਣੇ ਸਬੂਤ ਬੈਠੇ ਆ ਸ਼ਮੀ ਜੀ ਵਰਮਾ ਜੀ।
ਜੀ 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 ਜੀ, ਜੀ।
ਤੇ ਜਿੰਨੇ ਵੀ ਸੱਜਣ ਸਾਰੇ ਸੁਣ ਰਹੇ ਆ, ਮੈਂ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਆਈਟੀਆਈ ਦੀ ਜਿਹੜੀ ਵੈਲਿਊ ਆ, ਉਹ ਪ੍ਰਿੰਸੀਪਲ ਤੱਕ ਹੀ ਨਹੀਂ ਪਹੁੰਚਾਉਂਦੀ। ਆਈਟੀਆਈ ਦੀ ਵੈਲਿਊ ਤੁਹਾਨੂੰ ਬਾਹਰ ਯੂਰਪ, ਕੈਨੇਡਾ, ਅਮਰੀਕਾ, ਹੋਰ ਬਹੁਤ ਸਾਰੀਆਂ ਕੰਟਰੀਆਂ, ਆਸਟ੍ਰੇਲੀਆ, ਇੰਗਲੈਂਡ, ਉੱਥੇ ਤੱਕ ਉੱਥੇ ਤੱਕ ਲੈ ਕੇ ਜਾਣ ਨੂੰ ਤੁਹਾਨੂੰ ਇਹ ਆਈਟੀਆਈ ਜਿਹੜੀ ਇਹ ਪਹੁੰਚਾਉਂਦੀ ਹੈ।
ਸਰ, ਮੈਨੂੰ ਆਫਰ ਆ ਰਹੇ ਆ।
ਇਹ ਤੁਹਾਡੇ ਸਾਹਮਣੇ ਰੂਬਰੂ ਅਸੀਂ ਇਸ ਕਰਕੇ ਹੋ ਰਹੇ ਹਾਂ ਕਿਉਂਕਿ ਜਿਹੜੀ ਆਈਟੀਆਈ ਦੀ ਵੈਲਿਊ ਆਮ ਲੋਕਾਂ ਨੂੰ ਪਤਾ ਨਹੀਂ ਹੈ। ਸੋ ਮੈਂ ਸ਼ਮੀ ਦੇ ਥਰੂ ਇੱਕ ਵਾਰੀ ਫੇਰ ਸਾਰੀ ਸੰਗਤ ਨੂੰ, ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਆਈਟੀਆਈ ਕਰਨ ਜ਼ਰੂਰ ਆਓ, ਖਾਸ ਕਰਕੇ ਨਵਾਂ ਸ਼ਹਿਰ ਆਈਟੀਆਈ।
Right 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 way ਆ।
ਮੈਂ ਸੱਤ ਤਰੀਕ ਤੋਂ ਜੁਆਇਨ ਕੀਤਾ, ਉਸ ਤੋਂ ਬਾਅਦ ਤੁਸੀਂ ਦੇਖੋ ਕਿ ਆਈਟੀਆਈ ਵਿੱਚ ਕੀ ਕੀ ਬਦਲਾਅ ਹੋ ਰਿਹਾ। ਤੇ ਮੈਂ ਸ਼ਮੀ ਸਰ ਨੂੰ ਵੀ ਪੁੱਛੂੰਗਾ ਕਿ ਜਦੋਂ ਤੁਸੀਂ ਆਈਟੀਆਈ 'ਚ ਐਂਟਰ ਹੋਏ, ਥੋੜਾ ਲਾਗੇ ਕਰੋ ਕੈਮਰਾ, ਤੇ ਤੁਹਾਨੂੰ ਕਿੱਦਾਂ ਲੱਗਾ ਅੰਦਰ ਵੜਦੇ ਹੀ?
ਬਹੁਤ ਵਧੀਆ ਜੀ। ਪਹਿਲਾਂ ਚਲੋ ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਤਿੰਨ ਦਾ ਸਮਾਂ ਸੀਗਾ ਸਾਡਾ, ਅੱਜ ਤੋਂ ਮੈਂ ਬਾਈ ਤੇਈ ਸਾਲ ਪੁਰਾਣੀ ਗੱਲ ਕਰ ਰਿਹਾ। ਉਦੋਂ ਤੋਂ ਹੁਣ ਦੀ ਆਈਟੀਆਈ, ਮੈਨੂੰ ਮੇਰੀ ਨਾ ਆਤਮਾ ਖੁਸ਼ ਹੋ ਜਾਂਦੀ ਜਦੋਂ ਮੈਂ ਆਈਟੀਆਈ ਦੇ ਅੰਦਰ ਐਂਟਰ ਕਰਦਾ ਨਾ। ਤੇ ਮੈਂ ਵਾਸ਼ਰੂਮ ਵੀ ਜਾ ਕੇ ਆਇਆ, ਮੈਂ ਸਾਰਾ ਅੰਦਰ ਚੈੱਕ ਕੀਤਾ, ਸਾਰਾ ਕੁਝ ਸਾਫ਼, ਕਲੀਨ ਐਂਡ ਵਾਸ਼। ਗੁੱਡ ਅਸਲ ਗੁੱਡ। ਮੈਂ ਕਹਿੰਦਾ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਬਾਹਰ ਨਾ ਜਾਓ।
ਅੰਦਰ ਵੜਦੇ ਜੋ ਕੁਝ।
ਸਾਨੂੰ ਬਹੁਤ ਆਫਰ ਆ ਰਹੇ ਕੈਨੇਡਾ, ਅਮਰੀਕਾ ਤੋਂ।
ਵੈਰੀ ਗੁੱਡ,
ਰਾਈਟ ਨਾਓ ਹੈ ਤੇ ਬਟ ਮੈਂ ਜਿਹੜੇ ਸੁਣਦੇ ਪਏ ਆ ਆਪਣੇ ਪੰਜਾਬੀ ਵੀਰਾਂ ਨੂੰ ਬੇਨਤੀ ਕਰਦਾ ਕਿ ਬਾਹਰ ਨਾ ਭੱਜੋ, ਇੱਥੇ ਬਹੁਤ ਕੁਝ ਹੈਗਾ ਆਪਣੇ ਇੰਡੀਆ 'ਚ, ਆਪਣੇ ਪੰਜਾਬ 'ਚ ਬਹੁਤ ਕੁਝ ਹੈਗਾ।
ਬਹੁਤ ਵੱਡਾ ਮੈਸੇਜ ਸ਼ਮੀ ਵਰਮਾ ਜੀ ਨੇ ਲਾਇਆ। ਮੈਂ ਪੰਜਾਬ ਸਰਕਾਰ ਵੱਲੋਂ ਵੀ ਬੇਨਤੀ ਕਰਦਾ, ਸਾਡੇ ਭਗਵੰਤ ਮਾਨ ਸਾਹਿਬ, ਮਾਨਯੋਗ ਚੀਫ ਮਿਨਿਸਟਰ ਪੰਜਾਬ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਬਾਹਰਲੇ ਲੋਕ ਪੰਜਾਬ ਵਿੱਚ ਕੰਮ ਕਰਨ ਆਉਣਗੇ। ਇਹ ਇਹਨਾਂ ਨੇ ਜਿਹੜੀ ਗੱਲ ਕਹੀ ਆ, ਮੈਂ ਇਹਦੇ ਨਾਲ ਬਿਲਕੁਲ ਸਹਿਮਤ ਹਾਂ ਔਰ ਇਹਨਾਂ ਨੂੰ ਮੈਂ ਦੁਬਾਰਾ ਰਿਪੀਟ ਕਰਦਾ ਕਿ ਬਾਹਰੋਂ ਲੋਕ ਤਾਂ ਆਉਣਗੇ ਹੀ, ਕਿਉਂਕਿ ਆਈਟੀਆਈ ਦੀ ਜਿਹੜੀ ਵੈਲਿਊ ਆ ਉਹ ਆਮ ਲੋਕਾਂ ਨੂੰ ਨਹੀਂ ਪਤਾ ਹੈ। ਉਹ ਯੂਰਪ ਕੰਟਰੀਆਂ ਨੂੰ, ਅਰਬ ਕੰਟਰੀਆਂ ਨੂੰ, ਬਾਹਰ ਜਿੰਨੇ ਵੀ ਵੱਡੇ ਮੁਲਕ ਆ ਜਿੱਥੇ ਸਕਿੱਲ ਦੀ ਵੈਲਿਊ ਜ਼ਿਆਦਾ ਆ, ਉਹਨਾਂ ਨੂੰ ਜ਼ਿਆਦਾ ਪਤਾ ਹੈ। ਕਿਉਂ ਨਾ ਆਪਾਂ ਇੱਥੇ ਹੀ ਮੇਡ ਇਨ ਇੰਡੀਆ ਸਕਿੱਲ ਦੇ ਤੌਰ ਤੇ ਆਪਾਂ ਕਾਰੀਗਰ ਹੋ ਕੇ ਆਈਟੀਆਈ ਕਰਕੇ ਆਪਣੇ ਇੰਡੀਆ ਨੂੰ ਇੱਕ ਵਾਰ ਫੇਰ ਸੋਨੇ ਦੀ ਚਿੜੀ ਬਣਾਈਏ।
Right.
ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਂ। ਇਸ ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰਿਓ ਔਰ ਖਾਸ ਕਰਕੇ ਆਈਟੀਆਈ ਨਵਾਂ ਸ਼ਹਿਰ ਦੇਖਣ ਜ਼ਰੂਰ ਆਇਓ, ਕਿਉਂਕਿ ਆਈਟੀਆਈ ਨਵਾਂ ਸ਼ਹਿਰ ਵਿੱਚ ਹੁਣ ਕੰਮ ਹੋ ਰਿਹਾ, ਸਫਾਈਆਂ ਹੋ ਰਹੀਆਂ, ਇੰਟਰਲੋਕ ਲੱਗਣੇ ਆ, ਗੇਟ ਬਣਨੇ ਆ, ਬਹੁਤ ਕੁਝ ਹੋਣੇ ਵਾਲਾ ਹੈ। ਪਹਿਲਾਂ ਬੜਾ ਖਲਾਰਾ ਪਿਆ ਸੀ। ਤੇ ਮੇਰੀ ਇਹ ਕੋਸ਼ਿਸ਼ ਹੈ, ਮੈਂ ਐਜ ਏ ਪ੍ਰਿੰਸੀਪਲ ਨਹੀਂ ਗੱਲ ਕਰਦਾ, ਮੈਂ ਐਜ ਏ ਇੱਕ ਸੇਵਾਦਾਰ ਗੱਲ ਕਰਦਾ, ਕਿਉਂਕਿ ਇਹ ਕੁਰਸੀ ਪ੍ਰਿੰਸੀਪਲ ਆ, ਇਹਨੇ ਕੰਮ ਕਰਾਉਣਾ ਹੈ। ਇਹਦੇ ਉੱਪਰ ਇੱਕ ਸੇਵਾਦਾਰ ਬੈਠਾ ਓਮਕਾਰ ਸਿੰਘ ਸ਼ੀਮਾਰ। ਮੇਰਾ ਪਿੰਡ ਆ ਮਹਿੰਦੀਪੁਰ, ਲੋਕਲ ਹੀ ਆ ਮੈਂ। ਸੋ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ, ਪਹਿਲਾਂ ਵੀ ਇਹ ਬੇਨਤੀਆਂ ਕਰ ਚੁੱਕਾ, ਕੱਲ੍ਹ ਵੀ ਇੱਕ ਵੀਡੀਓ ਬਣਾਈ ਸੀ, ਜੱਜ ਸਾਹਿਬਾਨ ਆਏ ਸੀ ਦੇਖਣ, ਉਹ ਦੇਖ ਕੇ ਉਹਨਾਂ ਨੇ ਉਹਨਾਂ ਨੂੰ ਬਹੁਤ ਵਧੀਆ ਲੱਗਾ। ਉਹ ਡੇਲੀ ਸੈਰ ਕਰਨ ਆਉਂਦੇ ਆ, ਕਹਿੰਦੇ ਅੱਗੇ ਨਾਲੋਂ ਕਾਫੀ ਇੰਪਰੂਵਮੈਂਟ ਆ। ਸੋ ਮੈਂ ਫੇਰ ਇੱਕ ਵਾਰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਸ ਸੇਵਾਦਾਰ ਦੀ ਲਾਜ ਰੱਖਿਓ ਔਰ ਇਹਨੂੰ ਬਲ ਦੇਣ ਦੇ ਲਈ ਤੁਸੀਂ ਆਪਣਾ ਆਸ਼ੀਰਵਾਦ ਦਿਓ ਕਿ ਮੈਂ ਇਮਾਨਦਾਰੀ ਨਾਲ, ਤਨਦੇਹੀ ਨਾਲ ਤੇ ਉਹ ਸੱਚੇ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਮੈਂ ਸਾਰੇ ਜਿਹੜੇ ਮੇਰੇ ਸੁਪਨੇ ਆ ਇਸ ਆਈਟੀਆਈ ਲਈ ਉਹ ਮੈਂ ਪੂਰੇ ਕਰ ਸਕਾਂ। ਸੋ ਬਹੁਤ ਬਹੁਤ thank you Shami sir ਤੁਹਾਡਾ, ਤੁਸੀਂ ਆਸ਼ੀਰਵਾਦ ਦੇ ਕੇ ਜਾਇਓ ਤੇ ਬਹੁਤ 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 ਧੰਨਵਾਦ ਤੁਹਾਡਾ।
Thank you sir, thank you, thank ਨਹੀਂ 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 ਸਰ, ਮੈਂ ਇੰਨੇ ਜੋਗਾ ਨਹੀਂ ਹੈਗਾ ਸਰ। ਨਹੀਂ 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 ਨਹੀਂ।
Thank you ਜੀ ਬਹੁਤ ਬਹੁਤ। ਇਹ ਸਰ।